ਜਿਹੜਾ ਤੁਸੀਂ ਆਹ ਨੰਬਰ ਦੇਖ ਰਹੇ ਹੋ ਜੀ, ਇਹ ਗ੍ਰੀਸ ਦਾ ਨੰਬਰ ਹੈ। ਇਸ ਬੰਦੇ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ, ਕਿਉਂਕਿ ਮੈਂ ਸਟੂਡੈਂਟਸ ਦੇ ਹੱਕ 'ਚ ਵੀਡੀਓ ਪਾਈ ਸੀਗੀ। ਰਾਤੀ 1 ਵਜੇ ਦਾ ਫੋਨ ਆਇਆ ਸੀਗਾ, ਜੋ ਇਹਨੇ ਧਮਕੀ ਦਿੱਤੀ, ਗਾਲੀ ਗਲੋਚ ਕੀਤਾ, ਆਪਾਂ ਪੁਲਿਸ ਸਟੇਸ਼ਨ ਦੇ ਵਿੱਚ ਹੀ ਲਿਜਾ ਕੇ ਫੋਨ ਰੱਖਤਾ ਸੀਗਾ। ਪੁਲਿਸ ਵਾਲਿਆਂ ਨੇ ਆਪ ਤੋਂ ਹੀ ਇਹਦਾ ਨੰਬਰ ਬਲੌਕ ਕੀਤਾ, FIR ਲਿਖ ਲਈ ਹੈ। ਜਿਹੜਾ ਇਹ ਬੰਦਾ ਹੈ, ਇਹਨੇ ਕਿਸ ਤੋਂ ਫੋਨ ਕਰਾਇਆ ਸੀ? ਇਹ ਹੈਗਾ ਜੀ ਗ੍ਰੀਸ ਤੋਂ ਸੁਖਵਿੰਦਰ ਸਿੰਘ ਸੰਧੂ। ਇਹਦੇ ਨਾਲ ਮੈਂ 3-4 ਹਫ਼ਤੇ ਪਹਿਲਾਂ ਵੀ ਗੱਲ ਕੀਤੀ ਸੀ, ਇਹਨੇ ਮੇਰੇ YouTube ਤੇ ਆ ਕੇ ਗਲਤ ਕਮੈਂਟ ਕੀਤੇ ਸੀਗੇ ਕਿਸੇ ਕੁੜੀ ਨੂੰ, ਸਟੂਡੈਂਟ ਨੂੰ, ਤੇ ਉਦੋਂ ਇਹ ਮਾਫੀਆਂ ਮੰਗ ਗਿਆ ਸੀਗਾ। ਇਹ ਤੇ ਇਹਦੀ ਸਹੇਲੀ ਦੋਨੇ ਜਣੇ ਮਾਫੀਆਂ ਮੰਗ ਗਏ ਸੀਗੇ। ਹੁਣ ਮੈਂ ਅਗਲੀ ਵੀਡੀਓ ਦੇ ਵਿੱਚ ਇਹਦੀ ਜਿਹੜੀ ਮਾਫੀਆਂ ਵਾਲੀ ਵੀਡੀਓ ਆ, ਮੇਰੇ ਕੋਲ ਪੂਰੀ ਰਿਕਾਰਡਿੰਗ ਆ। ਜਿਹੜਾ ਵੀ ਬੰਦਾ ਮੈਨੂੰ ਕਾਲ ਕਰਦਾ, ਚਾਹੇ German ਤੋਂ ਕਰ ਰਿਹਾ, ਕਿਤੋਂ ਵੀ ਕਰ ਰਿਹਾ, ਮੇਰੇ ਕੋਲੇ ਸਾਰਿਆਂ ਦਾ ਰਿਕਾਰਡ ਪੂਰਾ ਪ੍ਰੋਪਰ ਰਹਿੰਦਾ, ਸਾਫ਼ ਜਿਹੀ ਗੱਲ ਹੈ। ਉਹਦੀ ਮੈਂ ਮਾਫੀਆਂ ਵਾਲੀਆਂ ਵੀਡੀਓ ਪਾਊਂ, ਉਹਦੀ ਫੋਟੋ ਵੀ ਪਾਊਂ, ਐਡਰੈਸ ਉਹਦਾ ਮੇਰੇ ਕੋਲੇ ਸਾਰਾ ਕੁਝ ਆ ਗਿਆ। FIR ਤੈਨੂੰ ਮਿਲ ਜੂਗੀ, ਠੀਕ ਹੈ। ਤੇਰੇ ਕੋਲੇ ਪਹਿਲਾਂ ਹੀ ਪੇਪਰ ਨਹੀਂ ਹੈਗੇ ਗ੍ਰੀਸ ਦੇ। ਤੂੰ ਤੇ ਤੇਰੀ ਸਹੇਲੀ, ਤੁਸੀਂ ਪੂਰੇ ਯੂਰਪ 'ਚ ਹੁਣ ਜਿਹੜੇ ਮਰਜ਼ੀ ਵਕੀਲ ਕੋਲੇ ਘੁੰਮ ਜਾਓ, ਕੁਛ ਮਰਜ਼ੀ ਕਰ ਲਿਓ ਤੁਸੀਂ। ਜੇ ਤੁਹਾਡੀ PCC clear ਹੋ ਗਈ, ਤੁਸੀਂ ਤਾਂ ਮੈਨੂੰ ਕਿਹੋ, ਠੀਕ ਆ। ਮੇਰੇ ਲਵੇ ਕੰਪਰੋਮਾਈਜ਼ ਵਾਲਾ ਹੁਣ ਕੋਈ ਨਹੀਂ। ਪਹਿਲੀ ਵਾਰੀ ਤੈਨੂੰ ਛੱਡਤਾ ਸੀ ਗਲਤੀ ਕਰਨ ਤੇ, ਪਰ ਇਸ ਵਾਰੀ ਤੇਰੇ ਮੈਂ ਉਹ ਲੀਕਾਂ ਕਢਾਉਣੀਆਂ ਨੇ ਨਾ ਵੀ ਤੂੰ ਯਾਦ ਕਰੇਂਗਾ। ਜਿਹੜੇ ਤੇਰੇ ਨਾਲ ਦੇ ਬਦਮਾਸ਼ ਬਣਦੇ ਸੀਗੇ, ਆਪਾਂ ਕਹਿੰਦੇ ਹਾਂ ਸੋਸ਼ਲ ਮੀਡੀਆ ਵਾਲੇ ਬਦਮਾਸ਼, ਠੀਕ ਹੈ, ਉਹਨਾਂ ਨੂੰ ਵੀ ਦੱਸ ਦੂੰ। ਜੇ ਕਿਸੇ ਮੇਰੇ ਭੈਣ ਭਰਾ ਨੂੰ ਜਿਹੜਾ ਆਹ ਨੰਬਰ ਹੈ, ਤੁਹਾਡੀ ਕੋਈ ਜਾਣ ਪਛਾਣ ਚ ਹੋਵੇ, ਸਿਰਫ ਮੈਨੂੰ ਇਹ ਬੰਦੇ ਦਾ ਐਡਰੈਸ ਚਾਹੀਦਾ ਹੈ, ਨਾਂ ਤੇ ਐਡਰੈਸ, ਕਿਉਂਕਿ ਫਿਰ ਮੈਂ ਇਹਨੂੰ ਵੀ ਇੱਥੋਂ ਚਿੱਠੀ ਭੇਜਦਾ ਹੋ ਜਾਊਂਗਾ ਨਾ ਪੁਲਿਸ ਵਾਲਿਆਂ ਤੋਂ ਵੀ, ਵਕੀਲ ਤੋਂ, ਕੋਰਟ ਤੋਂ। ਹੁਣ ਤੁਹਾਨੂੰ ਪਤਾ ਲੱਗੂਗਾ ਵੀ ਬਦਮਾਸ਼ੀ ਕਿੱਦਾਂ ਕਰੀਦੀ ਆ। ਸਾਡੇ ਕੋਲੇ ਤਾਂ ਕਲਮ ਦੀ ਮਾਰ ਹੈ, ਸਿਰਫ ਕਲਮ ਦੀ ਮਾਰ ਮਾਰਨੀ ਆ, ਤੁਹਾਡੇ ਖਾਨਦਾਨ 'ਚ ਕਿਸੇ ਨੇ ਬਦਮਾਸ਼ੀ ਨਹੀਂ ਕਰਨੀ ਅੱਗੇ ਨੂੰ। ਤੁਹਾਨੂੰ ਪਤਾ ਲੱਗ ਜੂਗਾ ਹੁਣ ਵੀ ਫੋਨ ਕਰਕੇ ਕਰੀਦਾ ਕਿੱਦਾਂ, ਕਿਉਂਕਿ ਮੈਂ ਪੁਲਿਸ ਸਟੇਸ਼ਨ ਦੇ ਵਿੱਚ ਹੀ ਖੜਾ ਸੀਗਾ ਰਾਤੀ, ਜਦੋਂ ਉਹਨਾਂ ਨੂੰ ਮੈਂ ਕਿਹਾ ਵੀ ਸੀਗਾ ਵੀ ਆ ਪੁਲਿਸ ਕੋਲੇ ਖੜਾ, ਹੁਣ ਬੋਲੋ ਕੀ ਬੋਲਦੇ ਹੋ। ਤੁਹਾਨੂੰ ਬਸ ਬੇਨਤੀ ਆ, ਜੇ ਕਿਸੇ ਨੂੰ ਵੀ ਮੇਰੇ ਭੈਣ ਭਰਾ ਨੂੰ ਆਹ ਨੰਬਰ ਵਾਲੇ ਬੰਦੇ ਦਾ ਐਡਰੈਸ ਤੇ ਨਾਂ ਪਤਾ, ਮੈਨੂੰ ਸੈਂਡ ਕਰ ਦਿਓ। ਬਾਕੀ ਸੰਧੂ, ਅਗਲੀ ਵੀਡੀਓ ਤੇਰੀ ਮਾਫੀਆਂ ਵਾਲੀ, ਜਿਹੜੀ ਤੂੰ ਬਹਿ ਕੇ ਗੋਡਿਆਂ ਭਾਰ ਮਾਫੀਆਂ ਮੰਗਦਾ ਸੀ ਨਾ ਉਦੋਂ, ਤੇ ਤੇਰੀ ਸਹੇਲੀ, ਉਹ ਵੀ ਵੀਡੀਓ ਤੇਰੀ ਫੋਟੋ ਲਾ ਕੇ ਮੈਂ ਵੀਡੀਓ ਪਾਊਂ, ਤੂੰ ਹੁਣ ਯਾਦ ਕਰੇਂਗਾ ਵੀ ਬਣਦਾ ਕੀ ਆ ਤੇਰੇ ਨਾਲ।